ਆਪਣੇ ਪੰਜਾਬ ਦੇ ਹੱਕਾਂ ਲਈ ਜਾਂ ਜੋ ਸੱਚ ਲਈ ਖੜ੍ਹਨਾ ਸੀ, channi ਨੇ ਆਪਣਾ ਬਹੁਤ ਵਧੀਆ ਰੋਲ ਨਿਭਾਇਆ। ਤੇ ਮੇਰਾ ਖਿਆਲ ਹੈ ਕਿ ਉਹਨੇ ਇੱਕ ਜੋ ਪਹਿਲਾਂ ਵੀ ਪੰਜਾਬ ਦੇ ਹੱਕਾਂ ਲਈ ਜਦੋਂ ਮੋਦੀ ਸਾਹਿਬ ਇੱਥੇ ਆਏ ਸੀ, ਉਦੋਂ ਵੀ ਉਹਨਾਂ ਡਟ ਕੇ ਆਵਾਜ਼ ਉਠਾਈ ਸੀ।
19 ਤਰੀਕ ਦੇ ਵਿੱਚ ਸਮਾਗਮ ਦੇ ਵਿੱਚ ਸ਼ਾਮਲ ਹੋਵੋ, ਆਪਾਂ ਇਕੱਠੇ ਬੈਠ ਕੇ ਪੰਥ ਦੀ ਕੋਈ ਗੱਲ ਕਰੀਏ।
ਨਹੀਂ, ਅਸੀਂ ਤੇ ਸਾਰਿਆਂ ਨੂੰ ਸੱਦਾ ਦਿੱਤਾ ਜੀ। ਤੇ ਇਹ ਚੀਜ਼ ਹੈ ਕਿ ਪਰ ਹੁਣ ਪੰਥਕ ਹੋਣ ਦਾ ਜੋ ਉਹਨਾਂ ਨੇ ਬੜਾ ਪ੍ਰਚਾਰ ਕੀਤਾ ਸੀ ਕਿ ਅਸੀਂ ਪੰਥਕ ਹਾਂ, ਪਰ ਸੰਗਤਾਂ ਨੇ ਹੁਣ ਪੰਥਕ ਜਿਹੜਾ ਉਹਨਾਂ ਦਾ ਮਖੌਟਾ ਸੀ, ਮੇਰਾ ਖਿਆਲ ਉਹ ਲਾਹ ਦਿੱਤਾ। ਤੇ ਇਸ ਕਰਕੇ ਹੁਣ ਉਹਨਾਂ ਦੇ ਹਾਲਾਤ ਜਿਹੜੇ ਲੋਕਾਂ ਦਾ ਵਿਸ਼ਵਾਸ ਉੱਠ ਗਿਆ ਜੀ ਉਹਨਾਂ ਦਾ।
ਦੂਜੇ ਧੜੇ ਦੀ ਗੱਲ ਕੀਤੀ ਜਾਵੇ, ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਤੇ ਕੁਝ ਹੋਰ ਲੀਡਰ ਜਿਹੜੇ ਅਕਾਲੀ ਦਲ ਨੇ ਤੁਹਾਡੇ ਪਰਿਵਾਰ ਦੇ ਨਾਲ ਮੁਲਾਕਾਤ ਕਰਨ ਵਾਸਤੇ ਪਹੁੰਚੇ ਸੀ, ਕੀ ਉਹ ਪਹੁੰਚਣਾ, ਕੋਈ ਗੱਲਬਾਤ ਹੋਈ ਹੈ ਤੁਹਾਡੇ ਨਾਲ ਕੋਈ?
ਨਹੀਂ, ਉਹਨਾਂ ਨੇ ਵੀ ਉਸ ਦਿਨ ਸਾਨੂੰ ਵਧਾਈ ਦੇਣ ਵਾਸਤੇ ਆਏ ਸੀ ਤੇ ਇਹੋ ਹੀ ਕੋਈ ਘਰੇਲੂ ਗੱਲਾਂ ਹੋਈ, ਇਸ ਵਿਸ਼ੇ ਤੇ ਕੋਈ ਐਡੀ ਕੋਈ ਗੱਲ ਨਹੀਂ ਹੋਈ ਸਾਡੀ। ਤੇ ਬਾਕੀ ਉਸ ਧੜੇ ਤੇ ਸਾਰੇ ਉਹ ਉਸ ਟਾਈਮ ਤੇ ਤਾਂ ਇਕੱਠੇ ਰਹੇ ਆ ਜੀ ਸਾਰੇ। ਜਦੋਂ ਕੋਈ ਜੋ ਜੋ ਇਲਜ਼ਾਮ ਲੱਗ ਰਹੇ ਆ ਤਾਂ ਉਸ ਟਾਈਮ ਤੇ ਸਾਰੀਆਂ ਧਿਰਾਂ ਬਰਾਬਰ ਦੀਆਂ ਦੋਸ਼ੀ ਲੱਗਦੀਆਂ।
ਬਾਪੂ ਜੀ, ਚਰਨਜੀਤ ਸਿੰਘ channi ਨੇ ਵੀ amritpal ਦਾ ਮਾਮਲਾ ਚੱਕਿਆ ਹੈ, ਮੁੱਦਾ ਚੱਕਿਆ ਹੈ, ਤੇ ਉਸ ਤੋਂ ਬਾਅਦ ਤੁਹਾਡੀ ਉਹਨਾਂ ਨਾਲ ਕੋਈ ਗੱਲ ਹੋਈ?
ਹਾਂਜੀ, ਨਹੀਂ, ਚਰਨ ਨਹੀਂ, ਉਹਨਾਂ ਨਾਲ ਕੋਈ ਗੱਲ ਨਹੀਂ ਹੋਈ। ਉਹਨਾਂ ਨੇ ਜੋ ਉਹਨਾਂ ਦਾ ਫਰਜ਼ ਬਣਦਾ ਸੀ ਆਪਣੇ ਪੰਜਾਬ ਦੇ ਹੱਕਾਂ ਲਈ ਜਾਂ ਜੋ ਸੱਚ ਲਈ ਖੜ੍ਹਨਾ ਸੀ, channi ਨੇ ਆਪਣਾ ਬਹੁਤ ਵਧੀਆ ਰੋਲ ਨਿਭਾਇਆ। ਤੇ ਮੇਰਾ ਖਿਆਲ ਹੈ ਕਿ ਉਹਨੇ ਇੱਕ ਜੋ ਪਹਿਲਾਂ ਵੀ ਪੰਜਾਬ ਦੇ ਹੱਕਾਂ ਲਈ ਜਦੋਂ ਮੋਦੀ ਸਾਹਿਬ ਇੱਥੇ ਆਏ ਸੀ, ਉਦੋਂ ਵੀ ਉਹਨਾਂ ਡਟ ਕੇ ਆਵਾਜ਼ ਉਠਾਈ ਸੀ। ਫਿਰ ਜਦੋਂ amritpal ਦੀ ਵਾਈਫ ਨੂੰ ਜਾਣ ਤੋਂ ਰੋਕਿਆ ਗਿਆ, ਉਦੋਂ ਵੀ ਉਹਨਾਂ ਉਠਾਈ। ਤੇ ਮੇਰਾ ਖਿਆਲ ਹੈ ਕਿ ਉਹਨਾਂ ਨੇ ਜੋ ਪੰਜਾਬ ਨਾਲ ਧੱਕਾ ਹੋ ਰਿਹਾ ਜਾਂ ਇਹ ਸਾਡੇ ਨਾਲ ਬੇਇਨਸਾਫੀਆਂ ਹੋ ਰਹੀਆਂ, ਉਹਦੇ ਖਿਲਾਫ ਉਹਨਾਂ ਆਵਾਜ਼ ਉਠਾਈ। ਮੇਰੇ ਖਿਆਲ ਉਹਨਾਂ ਦਾ ਫਰਜ਼ ਬਣਦਾ ਸੀ, ਉਹਨਾਂ ਨੇ ਆਪਣਾ ਫਰਜ਼ ਪੂਰਾ ਕੀਤਾ। ਤੇ ਬਾਕੀ ਮੇਰਾ ਖਿਆਲ ਮੈਂ ਤਾਂ ਸੋਚਦਾ ਕਿ ਦੂਜੇ ਐਮਪੀਆਂ ਨੂੰ ਵੀ ਜਾਂ ਪੰਜਾਬ ਦੇ ਹੋਰ ਲੋਕਾਂ ਨੂੰ, ਸਿਰਦ ਲੋਕਾਂ ਨੂੰ ਵੀ ਇਹ ਇਸ ਵਾਸਤੇ ਜਿੱਥੇ ਵੀ ਕੋਈ ਗਲਤ ਹੋ ਰਿਹਾ ਉੱਥੇ ਆਵਾਜ਼ ਉਠਾਉਣੀ ਚਾਹੀਦੀ।
ਸਿੰਘ ਸਾਹਿਬ ਨੇ।
ਬਾਪੂ ਜੀ, ਗੱਲ ਕਰੀਏ ਅਕਾਲੀ ਦਲ ਦੇ ਖਿਲਾਫ ਵੀ ਤੁਸੀਂ ਖੁੱਲ੍ਹ ਕੇ ਗੱਲ ਕਰਦੇ ਹੋਗੇ ਤੇ ਭਾਜਪਾ ਦੇ ਖਿਲਾਫ ਵੀ ਹੈ। ਕਾਂਗਰਸ ਤੇ ਹਾਲੇ ਤੱਕ ਤੁਸੀਂ ਕਿਵੇਂ ਦੇਖਦੇ ਹੋਗੇ ਕਾਂਗਰਸ ਦੀ ਜੋ ਵੀ ਹਜੇ ਤੱਕ ਦੀ ਕਾਰਗੁਜ਼ਾਰੀ ਹੈ? NSA ਲਗਾਈ ਹੈਗੀ, ਸੈਂਟਰ ਦੇ ਖਿਲਾਫ ਬੋਲੇ ਹੋ, ਪੰਜਾਬ ਸਰਕਾਰ ਦੇ ਖਿਲਾਫ ਬੋਲੇ, ਤੇ ਕਾਂਗਰਸ ਬਾਰੇ ਤੁਹਾਡਾ ਕੀ ਵਿਚਾਰ ਹੈ?
ਨਹੀਂ, ਸਾਡੇ ਤੇ ਮੇਰੇ ਖਿਆਲ ਪੰਜਾਬ ਨਾਲ ਜਿਹੜੀਆਂ ਨੈਸ਼ਨਲ ਪਾਰਟੀਆਂ, ਚਾਹੇ ਕਾਂਗਰਸ ਹੋਵੇ, ਭਾਰਤੀ ਜਨਤਾ ਪਾਰਟੀ ਹੋਵੇ, ਹੋਰ ਵੀ ਈਵਨ ਹੁਣ ਆਮ ਆਦਮੀ ਪਾਰਟੀ ਵੀ ਇਹ ਸੈਂਟਰ ਤੋਂ ਚੱਲਦੀ ਹੈ, ਸਾਰੀਆਂ ਪੰਜਾਬ ਨਾਲ ਕੋਈ ਵੀ ਇਨਸਾਫ ਕਰਕੇ ਰਾਜੀ ਨਹੀਂ। ਕਾਂਗਰਸ ਨੇ ਵੀ ਸਾਡੇ ਉਹ ਅਕਾਲ ਤਖਤ ਢਾਇਆ, ਬਹੁਤ ਸਾਡਾ ਨੁਕਸਾਨ ਕੀਤਾ ਬਹੁਤ। ਤੇ ਇਸ ਕਰਕੇ ਅਸੀਂ ਤੇ ਸਾਰਿਆਂ ਨੂੰ ਇਹ ਮਤਲਬ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਤੁਸੀਂ ਉੱਠ ਕੇ ਖੜੋ। ਸਾਡੀ ਜਿਹੜੀ ਖੇਤਰੀ ਪਾਰਟੀ ਸੀ ਉਹ ਵੀ ਤਹਿਸ ਨਹਿਸ ਕਰਤੀ ਸਾਡੇ ਲੀਡਰਾਂ ਨੇ। ਤੇ ਮੇਰਾ ਖਿਆਲ ਹੈ ਕਿ ਹੋਰ ਤੇ ਸੈਂਟਰ ਵਾਲੇ ਤੇ ਜੋ ਚੱਲ ਰਿਹਾ ਉਹਨਾਂ ਦੇ ਅਸੀਂ ਕੋਈ ਹਮਾਇਤ ਨਹੀਂ ਕਰ ਰਹੇ ਕਾਂਗਰਸ ਦੀ। ਅਸੀਂ ਉਹ ਵੀ ਬਰਾਬਰ ਦੇ ਦੋਸ਼ੀ ਹੈ ਜੀ। ਤੇ ਠੀਕ ਹੈ ਕਿ ਅੱਜ ਉਹਨਾਂ ਕੋਲ ਸੱਤਾ ਨਹੀਂ ਹੈਗੀ, ਪਹਿਲਾਂ ਜਦੋਂ ਉਹਨਾਂ ਕੋਲ ਸੱਤਾ ਸੀ ਉਦੋਂ ਉਹ ਜ਼ੁਲਮ ਕਰ ਰਹੇ ਸੀ, ਅੱਜ ਦੂਜਿਆਂ ਕੋਲ ਆ ਗਈ ਤੇ ਉਹ ਸਾਡੇ ਨਾਲ ਧੱਕਾ ਕਰ ਰਹੇ।